ਹਰ ਇੱਕ ਕਿਸੇ ਪੈਸੇ ਵਾਲੇ ਧਨਾਢ ਬੰਦੇ ਨੇ ਆਪਣੇ ਘਰ ਦੇ ਬਾਹਰ ਚੌਂਕੀਦਾਰ ਰੱਖਿਆ ਹੁੰਦਾ ਜੀ, ਸਿਕਿਉਰਿਟੀ ਗਾਰਡ। ਤੇ ਉਹਦਾ ਕੰਮ ਕੀ ਹੈ? ਚੌਂਕੀਦਾਰਾ ਕਰਨਾ, ਧਿਆਨ ਰੱਖਣਾ। ਆਪਣੇ ਗੁਰਦੁਆਰਾ ਸਾਹਿਬ ਵੀ ਵੇਖੋ, ਬਾਹਰ ਮੇਨ ਗੇਟ ਤੇ ਕੁਰਸੀ ਤੇ ਇੱਕ ਸੇਵਾਦਾਰ ਹਾਜ਼ਰ ਹੈ, ਬੈਠਾ ਹੈ। ਪਹਿਲੀ ਪੰਕਤੀ ਦੇ ਆਪ ਜੀ ਦਰਸ਼ਨ ਕਰ ਹੀ ਚੁੱਕੇ ਹੋ, ਆਪ ਜੀ ਨੂੰ ਪਤਾ ਹੈ ਇਹ ਰਸਨਾ, ਤੂੰ ਅੰਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਇਹ ਜਿਹੜੀ ਅੱਜ ਜ਼ੁਬਾਨ ਦੀ ਰਸਨਾ ਦੀ ਗੱਲ ਤੀਜੇ ਪਾਤਸ਼ਾਹ ਕਰਦੇ ਨੇ ਨਾ, ਇਹ ਗਿਆਨ ਇੰਦਰਾ ਵੀ ਹੈ, ਕਰਮ ਇੰਦਰਾ ਵੀ ਹੈ, ਕਿਉਂਕਿ ਬੋਲਣ ਦਾ ਕੰਮ ਵੀ ਕਰਦੀ ਹੈ, ਟੇਸਟ ਵੀ ਦਿੰਦੀ ਹੈ ਵੀ ਟੇਸਟ ਕਿਵੇਂ ਦਾ, ਹਰ ਇੱਕ ਚੀਜ਼ ਦਾ ਸਵਾਦ ਦਿੰਦੀ ਹੈ। ਤੇ ਆਪ ਜੀ ਥੋੜ੍ਹਾ ਜਿਹਾ ਇਹ ਵੀ ਸਮਝ ਲਓ ਵੀ ਪੰਜ ਗਿਆਨ ਇੰਦਰੇ ਇਹ ਬੜੇ ਸਾਵਧਾਨ ਰੱਖਣੇ ਪੈਂਦੇ ਨੇ। ਜਿਵੇਂ ਇੱਕ ਸ਼ਬਦ, ਸਪਰਸ਼, ਰੂਪ, ਰਸ ਤੇ ਗੰਧ। ਸ਼ਬਦ ਕੌਣ ਸੁਣਦਾ ਹੈ ਜੀ? ਕੰਨ। ਪੰਜ ਗਿਆਨ ਇੰਦਰੇ ਸਮਝੋ। ਤੇ ਸਪਰਸ਼, ਸਾਨੂੰ ਤੱਤਾ ਠੰਡਾ ਕਿਹਦੇ ਨਾਲ ਪਤਾ ਲੱਗਦਾ? ਬੋਡੀ ਨਾਲ। ਇਹਦੇ ਕੋਲ ਬਹੁਤ ਗਿਆਨ ਹੈ, ਕਿਸੇ ਨਾਲ ਹੱਥ ਮਿਲਾਓ, ਇਹ ਅੰਦਰੋਂ ਦੱਸ ਦੇਗੀ ਵੀ ਹੱਥ ਉਹਨੇ ਕਿਸ ਭਾਵਨਾ ਨਾਲ, ਉਹਨੂੰ ਪਿਆਰ ਹੈ ਜਾਂ ਨਹੀਂ, ਜਾਂ ਐਵੇਂ ਹੱਥ ਮਿਲਾਇਆ। ਇਹਦੇ ਕੋਲ ਇੰਨਾ ਗਿਆਨ ਹੈ। ਰੂਪ ਕੌਣ ਵੇਖਦਾ? ਅੱਖਾਂ। ਸਵਾਦ ਕਿਹੜੀ ਚੀਜ਼ ਚੱਖਦੀ, ਜਿਹਦੀ ਅੱਜ ਗੱਲ ਕੀਤੀ ਹੈ ਮਹਿਲਾ ਤੀਜਾ ਜੀ ਨੇ? ਜੀਭ, ਰਸ। ਤੇ ਸੁੰਘਦਾ ਕੌਣ ਹੈ? ਸੁਗੰਧੀ ਕੌਣ, ਕਿਹੜੀ ਚੀਜ਼ ਲੈਂਦੀ ਹੈ ਜੀ? ਨੱਕ। ਇਸੇ ਕਰਕੇ ਜਿਹੜੀ ਰਸਨਾ ਹੈ ਨਾ, ਇਹ ਰਸਨਾ ਤੂੰ ਅੰਨ ਰਸ ਰਾਚ ਰਹੀ, ਇਹ ਗਿਆਨ ਇੰਦਰਾ ਵੀ ਹੈ ਤੇ ਕਰਮ ਇੰਦਰਾ ਵੀ ਹੈ। ਰਸਨਾ ਸਾਰੀ ਉਮਰ ਖਾਂਦੀ ਰਵੇ, ਅਲੱਗ-ਅਲੱਗ ਤਰ੍ਹਾਂ ਦੇ ਰਸ ਭਿੰਨੇ ਪਦਾਰਥ ਚੱਖਦੀ ਰਵੇ ਤੇ ਸਾਰੀ ਉਮਰ ਬੋਲੇ ਵੀ, ਰਸ ਉਦੋਂ ਹੀ ਆਏਗਾ ਜਦੋਂ ਵਾਹਿਗੁਰੂ ਦਾ ਨਾਮ ਮਹਿਸੂਸ ਕਰੇਗੀ, ਜਦੋਂ ਗੁਰਬਾਣੀ ਨੂੰ ਪੜ੍ਹ ਕੇ ਮਹਿਸੂਸ ਕਰੇਗੀ, ਕਿਉਂਕਿ ਪੜ੍ਹਨਾ ਤਾਂ ਇਹਨੇ, ਬੋਲਣਾ ਰਸਨਾ ਨੇ ਹੈ ਨਾ, ਅੰਦਰੋਂ ਮਹਿਸੂਸ ਵੀ ਹੁੰਦਾ ਹੈ। ਹੁਣ ਜੇ ਭਾਂਤ ਭਾਂਤ ਦੀਆਂ ਗੱਲਾਂ ਹੀ ਕਰੀ ਗਈ ਰਸਨਾ, ਫਿਰ ਤੇ ਕੁਝ ਨਹੀਂ ਪ੍ਰਾਪਤ ਹੋਣਾ। ਹੁਣ ਚਸਕੇ ਵੀ ਬਹੁਤ ਤਰ੍ਹਾਂ ਦੇ ਨੇ, ਚਸਕਾ ਇੱਕ ਥੋੜ੍ਹਾ ਹੈ, ਇਸੇ ਕਰਕੇ ਗਿਆਨ ਇੰਦਰੇ ਸਮਝੇ ਨੇ।
ਪਰ ਇੱਥੇ ਕੇਵਲ ਜ਼ੁਬਾਨ ਦੀ ਗੱਲ ਹੋ ਰਹੀ ਹੈ। ਅੱਜ ਆਪਾਂ ਜ਼ੁਬਾਨ ਦੀ ਜਾਂ ਰਸਨਾ ਦੀ ਗੱਲ ਹੀ ਕਰਾਂਗੇ। ਰਸਨਾ ਜ਼ਰੂਰ ਲਿਖਿਆ ਹੈ, ਪਰ ਗੱਲ ਅੰਦਰ ਦੀ ਹੋ ਰਹੀ ਹੈ, ਸੱਚ ਜਾਣਿਓ। ਕਿਉਂਕਿ ਜੋ ਅੰਦਰ ਹੈ, ਬਾਹਰ ਉਹੀ ਆਉਂਦਾ ਹੈ। ਜਿੰਨਾ ਮਰਜ਼ੀ ਲੁਕੋ ਲਵੇ, ਜੋ ਅੰਦਰ ਹੈ ਬਾਹਰ ਉਹੀ ਆਉਣਾ ਹੈ। ਇਹ ਰਸਨਾ, ਤੂੰ ਅੰਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਅੰਨ, ਅੰਨ ਹੁੰਦਾ ਹੋਰ, ਰਸਨਾ ਹੁੰਦਾ ਸਵਾਦ। ਹੁਣ ਆਪਾਂ ਕਿਸੇ ਨੂੰ ਕਹੀਏ ਵੀ ਤੂੰ ਅਵਾ ਤਵਾ ਨਾ ਬੋਲਿਆ ਕਰ। ਆਪਾਂ ਜਦੋਂ ਵੀ ਕਿਸੇ ਨੂੰ ਮਿਲਦੇ ਹਾਂ, ਕੋਈ ਬੰਦੇ ਦਾ ਸੁਭਾਅ ਹੈ ਅਵਾ ਤਵਾ ਬੋਲਦਾ, ਗਾਲੀ ਗਲੋਚ ਕਰਦਾ, ਹੋਰ ਭੈੜੀ ਤਰ੍ਹਾਂ ਦੀ ਸ਼ਬਦਾਵਲੀ ਬੋਲਦਾ, ਉਹ ਹਟਦਾ ਹੀ ਨਹੀਂ। ਕਿਉਂ? ਕਿਉਂਕਿ ਸੁਭਾਅ ਬਣ ਗਿਆ ਉਹਦਾ। ਜਿੱਥੋਂ ਸਵਾਦ ਨਹੀਂ ਆਉਂਦਾ ਨਾ, ਅਜੇ ਵੀ ਉੱਥੇ ਸਵਾਦ ਲੱਭਦੀ ਹੈ ਰਸਨਾ, ਉਮਰ ਸਾਰੀ ਬੀਤ ਗਈ। ਉੱਥੇ ਜਾ ਕੇ ਗੱਲਾਂ ਕਰਨੀਆਂ ਨੇ, ਜਾਂ ਫਿਰ ਕੰਨ, ਉੱਥੇ ਜਾ ਕੇ ਕੰਨਾਂ ਨੂੰ ਮੈਂ ਸੁਣਾਉਣਾ ਹੈ ਕੁਛ, ਚਲੋ ਮੁਆਫ ਕਰਨਾ, ਮੈਂ ਕੰਨਾਂ ਵੱਲ ਚੱਲ ਗਿਆ। ਜੇ ਮੈਂ ਕੰਨਾਂ ਵਾਲਾ ਵਿਸ਼ਾ ਤੋੜ ਲਿਆ, ਹੋਰ ਪਾਸੇ ਹੀ ਆਪਾਂ ਚੱਲ ਜਾਵਾਂਗੇ। ਆਪਾਂ ਰਸਨਾ ਦੀ ਗੱਲ ਕਰਦੇ ਹਾਂ, ਇਹ ਕਦੇ ਨਹੀਂ ਥੱਕਦੀ ਰਸਨਾ। ਕਿਉਂ? ਕਿਉਂਕਿ ਚਸਕਾ ਮਾੜਾ ਗੱਲਾਂ ਦਾ ਪੈ ਗਿਆ। ਬੜੀ ਪਿਆਰੀ ਪੰਕਤੀ ਹੈ। ਆਖਣ ਆਖ ਨ ਰਜਿਆ, ਆਖਣ ਆਖ ਨ ਰਜਿਆ। ਸੁਣਨ ਨਾ ਰਜੇ ਕੰਨ, ਸੁਣਨ ਨਾ ਰਜੇ ਕੰਨ। ਦੇਖੋ ਜੀ, ਜਿਹੜੀ ਜ਼ੁਬਾਨ ਹੈ ਨਾ, ਕਦੇ ਨਹੀਂ ਥੱਕਦੀ। ਸਾਰੀ ਉਮਰ ਬੋਲਦੀ ਹੈ ਇਹ, ਸਾਰਾ ਦਿਨ ਇਹਨੂੰ ਬੁਲਾਈ ਜਾਓ, ਕਦੇ ਨਹੀਂ ਥੱਕਦੀ। ਆਹ ਮੂੰਹ ਭਾਵੇਂ ਥੱਕ ਜਾਵੇ, ਜਿਹੜੀ ਅੰਦਰੋਂ ਨਾ, ਅੰਦਰ ਭੈੜੀਆਂ ਵਿਚਾਰਾਂ ਆਈ ਜਾਂਦੀਆਂ ਨੇ ਬੋਲਣਾ, ਇਹ ਕਦੇ ਨਹੀਂ ਥੱਕਦੀ, ਕਦੇ ਨਹੀਂ। ਉੱਦਾਂ ਮੂੰਹ ਥੱਕ ਜਾਵੇ ਖਾ ਖਾ ਕੇ, ਪਰ ਜੀਭ ਕਹਿੰਦੀ ਹੋਰ ਆਣ ਦੋ, ਹੋਰ ਆਣ ਦੋ। ਪਰ ਹੇ ਪਾਤਸ਼ਾਹ, ਸਾਡੇ ਸਭਨਾਂ ਤੇ ਬਖਸ਼ਿਸ਼ ਕਰੋ, ਸਾਨੂੰ ਉਹ ਬੋਲ ਬਖਸ਼ਿਸ਼ ਕਰੋ, ਸਾਡੇ ਅੰਦਰ ਹੀ ਆਨੰਦ ਪੈਦਾ ਹੋ ਜਾਵੇ, ਖੁਸ਼ੀ ਪੈਦਾ ਹੋ ਜਾਵੇ। ਸਾਨੂੰ ਉਹ ਬੋਲ ਬਖਸ਼ਿਸ਼ ਕਰੋ, ਉਹ ਭਾਖਿਆ ਬਖਸ਼ਿਸ਼ ਕਰੋ, ਉਹ ਸੱਚੀ ਗੁਰਬਾਣੀ ਸਾਡੇ ਹਿਰਦੇ ਵਿੱਚ ਵਸਾ ਦਿਓ ਜੀ। ਸਾਧ ਸੰਗਤ ਮੈਂ ਏ ਵਿਸ਼ਰਾਮ, ਸਾਧ ਸੰਗਤ ਮੈਂ ਏ ਵਿਸ਼ਰਾਮ। ਬੜੀ ਪਿਆਰੀ ਪੰਕਤੀਆਂ ਨੇ। ਸਦਾ ਹਿਰਦੈ ਜਪੀ ਪ੍ਰਭ ਤੇਰੋ ਨਾਮ, ਜਾ ਕਾਰਣ ਇਹ ਦੁਰਲਭ ਦੇਹ, ਜਾ ਕਾਰਣ ਇਹ ਦੁਰਲਭ ਦੇਹ।
ਸੋ ਬੋਲ ਮੇਰੇ ਪ੍ਰਭੂ ਦੇ। ਰੈਗੂਲਰ ਬੋਲਣ ਕਰਕੇ ਨਾ, ਜਿੰਨਾ ਵੀ ਆਪਾਂ ਦਿਨ ਵਿੱਚ ਬੋਲਦੇ ਹਾਂ, ਰਾਤਾਂ ਨੂੰ ਬੋਲਦੇ ਹਾਂ, ਬੋਲਣ ਕਰਕੇ ਸਾਡੇ ਬੋਲ ਹੈ ਨਾ ਜਿਹੜੇ ਫਿੱਕੇ ਹੋਣੇ ਸ਼ੁਰੂ ਹੋ ਜਾਂਦੇ ਨੇ। ਹੇ ਪਾਤਸ਼ਾਹ, ਉਹ ਬੋਲ ਬਖਸ਼ਿਸ਼ ਕਰੋ, ਬੋਲਣ ਦੀ ਲੋੜ ਨਾ ਪਵੇ। ਸਾਡੇ ਤੇ ਕਿਰਪਾ ਕਰੋ, ਉਹ ਸੱਚੇ ਬੋਲ ਬਖਸ਼ਿਸ਼ ਕਰੋ ਜਿਹਦੇ ਨਾਲ ਬੋਲਣ ਦੀ ਵੀ ਲੋੜ ਨਾ ਪਵੇ। ਬਹੁਤਾ ਬੋਲਣਾ ਵੀ ਤੇ ਬਹੁਤਾ ਚੁੱਪ ਰਹਿਣਾ ਵੀ ਤ੍ਰਿਪਤੀ ਨਹੀਂ, ਸੱਚ ਜਾਣਿਓ। ਕੀ ਕਰੀਏ? ਮਾਨਸਿਕ ਸੁਭਾਅ ਬਦਲੀਏ। ਜੋ ਇਹ ਗੱਲ ਸਮਝੀ, ਬਹੁਤਾ ਬੋਲਣਾ ਵੀ ਜਾਂ ਬਹੁਤਾ ਚੁੱਪ ਰਹਿਣਾ ਵੀ ਤ੍ਰਿਪਤੀ ਨਹੀਂ। ਸੋਚ ਸਮਝ ਕੇ ਬੋਲਣਾ ਜਾਂ ਸੋਚ ਸਮਝ ਕੇ ਖਾਣਾ, ਮਾਨਸਿਕ ਸਥਿਤੀ ਠੀਕ ਹੋਵੇਗੀ। ਜਿਹੜਾ ਬੋਲ ਮੈਨੂੰ ਨਹੀਂ ਸ਼ਾਂਤ ਕਰ ਸਕਦਾ, ਹੁਣ ਆਪਾਂ ਗੱਲਬਾਤ ਕਰੀਏ ਕਿਸੇ ਵਿਅਕਤੀ ਨਾਲ, ਜਿਹੜਾ ਬੋਲ ਉਸ ਬੰਦੇ ਨੂੰ ਸ਼ਾਂਤ ਨਹੀਂ ਕਰ ਸਕਦਾ, ਸਾਨੂੰ ਕੀ ਸ਼ਾਂਤ ਕਰੇਗਾ ਬਈ? ਸੋਚਣ ਵਾਲੀ ਗੱਲ ਹੈ। ਏ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਤੇ ਇਸੇ ਰਸਨਾ 'ਚ ਆਪਾਂ ਇੱਕ ਛੋਟਾ ਜਿਹਾ, ਇਹ ਮੈਂ ਆਪਣੇ ਮਨੋਂ ਵਾਹਿਗੁਰੂ ਜੀ ਦੀ ਕਿਰਪਾ ਨਾਲ ਇੱਕ ਗੱਲ ਕਰਨਾ ਚਾਹੁੰਦਾ, ਦੂਜਾ ਪੱਖ ਰੱਖੀਏ ਆਪਾਂ ਰਸਨਾ ਤੇ ਖਾਣ ਦਾ। ਗੁਰਬਾਣੀ ਜੀ ਵੀ ਲਿਖਿਆ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਹੋਰ ਖਾਣਾ ਖੁਸ਼ੀ ਖੁਆਰ, ਹੋਰ ਖਾਣਾ। ਵੇਖੋ ਜੀ, ਜੋ ਫੂਡ ਮੇਰੇ ਲਈ ਚੰਗਾ ਨਹੀਂ, ਰਸਨਾ ਲੱਭਦੀ ਹੈ, ਲੱਭਦੀ ਅੱਜ। ਪਤਾ ਨਹੀਂ ਕਿੱਥੋਂ ਕਿੱਥੋਂ ਪ੍ਰਵਾਸੀ ਆ ਕੇ ਰੇਹੜੀਆਂ ਲਗਾਈਆਂ, ਵੱਡੇ ਵੱਡੇ ਸਵੀਟਸ ਖੋਲ੍ਹੇ ਨੇ, ਢਾਬੇ ਖੋਲ੍ਹੇ ਨੇ, ਜੋ ਸਾਨੂੰ ਖਵਾਇਆ ਜਾ ਰਿਹਾ। ਇਹ ਜੀਭਾ ਲੱਭਦੀ ਹੈ ਕਿ ਜੋ ਫੂਡ ਸਾਡੇ ਲਈ, ਮੇਰੇ ਲਈ ਚੰਗਾ ਨਹੀਂ, ਬੋਡੀ ਨੂੰ ਲੋੜ ਨਹੀਂ, ਮਨ ਮਰਜ਼ੀ ਹੈ। ਬੋਡੀ ਨੂੰ ਲੋੜ ਨਹੀਂ ਉਸ ਫੂਡ ਦੀ, ਪਰ ਮਨ ਮਰਜ਼ੀ ਹੈ, ਮੈਂ ਖਾਣਾ ਹੈ। ਹੁਣ ਮੈਂ ਬੇਨਤੀ ਕਰਦਾ, ਇਹ ਗੱਲ ਧਿਆਨ ਨਾਲ ਆਪਣੇ ਮਨ ਵਿੱਚ ਲਿਖ ਲਓ, ਜੋ ਸਰੀਰ ਨੂੰ ਚਾਹੀਦਾ ਉਹ ਦਿਓ, ਜੋ ਮਨ ਮੰਗਦਾ ਕਦੇ ਨਾ ਦਿਓ। ਜੋ ਸਰੀਰ ਨੂੰ ਲੋੜ ਹੈ ਜਿਸ ਚੀਜ਼ ਦੀ, ਉਹ ਦਿਓ। ਸਾਹਮਣੇ ਬੈਠੇ ਨੇ ਪਿੱਛੇ ਜੋਗਿੰਦਰ ਸਿੰਘ ਜੀ, ਬੜੇ ਇਸ ਚੀਜ਼ 'ਚ ਦ੍ਰਿੜਤਾ ਹੈ ਉਹਨਾਂ ਦੀ, ਮੈਨੂੰ ਵਧੀਆ ਲੱਗਦੀ ਹੈ। ਕਿਤੇ ਕੌਫੀ ਦੀ ਗੱਲ ਹੋਵੇ, ਚਾਹ ਦੀ, ਬਸ ਨਹੀਂ ਜੀ, ਪੱਕਾ ਹੀ ਹੈ, ਕਦੇ ਨਹੀਂ। ਚਾਹੇ 100 ਬੰਦਾ ਆ ਕੇ ਜ਼ੋਰ ਲਾ ਲਵੇ ਜੀ, ਆ ਜਾਓ ਛਕ ਲਓ ਥੋੜ੍ਹੀ ਬਹੁਤੀ, ਇੱਕ ਘੁੱਟ ਪੀ ਲਓ, ਵਧੀਆ ਲੱਗਦਾ। ਕਈ ਵਾਰ ਮਿਲ ਕੇ ਦੇਖਿਆ, ਕਈ ਵਾਰ ਗੱਲ ਕੀਤੀ ਹੈ। ਇਹ ਦ੍ਰਿੜਤਾ ਹੈ, ਨਾਮ ਦ੍ਰਿੜਤਾ ਹੈ। ਦ੍ਰਿੜਤਾ ਵਿਖਾਣੀ ਕਿੱਡੀ ਵੱਡੀ ਗੱਲ ਹੈ। ਸਾਹਮਣੇ ਜਲੇਬੀਆਂ ਪਈਆਂ, ਮੈਂ ਨਹੀਂ ਖਾਣੀਆਂ, ਗਰਮ ਗਰਮ ਜਲੇਬੀਆਂ ਪਈਆਂ, ਕਿਹੜਾ ਛੱਡਦਾ ਹੈ?
ਕਈਆਂ ਅੰਦਰ ਦ੍ਰਿੜਤਾ ਹੁੰਦੀ ਹੈ, ਮੁਬਾਰਕ ਹੈ। ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ। ਰੋਗੀ ਹੋ ਜਾਣਾ ਮਨ ਨੇ ਫਿਰ, ਮਨ ਨੇ ਵੀ ਤੇ ਤਨ ਨੇ ਵੀ, ਕਿਉਂਕਿ ਮਨ ਤਨ ਨਾਲ ਜੁੜਿਆ, ਤਨ ਮਨ ਨਾਲ ਜੁੜਿਆ। ਜੇ ਬੋਡੀ ਖਰਾਬ ਹੋ ਗਈ ਤਾਂ ਫਿਰ ਕੁਝ ਵੀ ਹੋ ਸਕਦਾ ਹੈ ਸਾਨੂੰ। ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿਣਗੇ, ਭਾਈ ਅਕਲ ਦਿੱਤੀ ਸੀ ਬਾਬਾ, ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ, ਮਨ ਮੈਂ ਚੱਲੈ ਵਿਕਾਰ। ਫਿਰ ਗੁੱਸਾ ਆਉਂਦਾ ਹੈ, ਬੜਾ ਗੁੱਸਾ ਆਉਂਦਾ ਹੈ। ਜੀਭ ਕਹਿੰਦੀ ਹੋਰ ਖਾਊਂ, ਜੀਭ ਕਹਿੰਦੀ ਹੋਰ ਖਾਊਂ, ਢਿੱਡ ਕਹਿੰਦਾ ਕਿੱਥੇ ਪਾਊਂ। ਅੰਦਰ ਥਾਂ ਨਹੀਂ, ਪਰ ਜੀਭ ਮੰਗੀ ਜਾਂਦੀ ਹੈ। ਦੇਖੋ ਰਸਨਾ ਦੀ ਗੱਲ ਚੱਲ ਰਹੀ ਹੈ ਨਾ। ਅੱਜ ਹੀ ਆਪਣੇ ਘਰ ਵਿੱਚੋਂ ਵਾਈਟ ਸ਼ੂਗਰ, ਚੀਨੀ, ਖੰਡ, ਅੱਜ ਹੀ ਆਪਣੇ ਘਰ ਵਿੱਚੋਂ ਚਿੱਟਾ ਲੂਣ, ਸਾਲਟ, ਅੱਜ ਹੀ ਆਪਣੇ ਘਰ ਵਿੱਚੋਂ ਮੈਦਾ ਕੱਢ ਦਿਓ। ਔਰ ਫਰਿੱਜ ਵੇਖੋ, ਆਪਣਾ ਫਰਿੱਜ ਖੋਲ੍ਹ ਕੇ ਵੇਖੋ, ਵਿੱਚ ਮਠਿਆਈ ਤੇ ਨਹੀਂ ਪਈ, ਕਿਸੇ ਤਰ੍ਹਾਂ ਦੀ ਮਠਿਆਈ ਤੇ ਨਹੀਂ ਪਈ ਵਿੱਚ। ਨਾ ਖਰਾਬ ਕਰੋ ਆਪਣੀ ਸਿਹਤ ਤੇ ਬੱਚਿਆਂ ਦੀ। ਕਿਸੇ ਤਰ੍ਹਾਂ ਦੀ ਚੋਕਲੇਟ ਤੇ ਨਹੀਂ ਪਈ। ਬੱਚੇ ਚੋਕਲੇਟ ਖਾਂਦੇ ਆ ਨਾ, ਸ਼ੂਗਰ ਇਨਟੇਕ ਖਾਂਦੇ ਆ ਬੱਚੇ, ਬਹੁਤ ਗਲਤ ਹੈ। ਉਹਦੇ ਵਿੱਚ ਬਹੁਤ ਜ਼ਿਆਦਾ ਸ਼ੂਗਰ ਹੈ। ਜਿਹੜੀ ਛੋਟੀ ਚੋਕਲੇਟ ਵਗੈਰਾ ਮਿਲਦਾ ਹੈ ਨਾ ਮਾਰਕੀਟ ਤੋਂ, ਬਹੁਤ ਜ਼ਿਆਦਾ ਸ਼ੂਗਰ ਹੈ ਉਹਦੇ ਵਿੱਚ। ਅਸੀਂ ਬੱਚਿਆਂ ਨਾਲ ਕੀ ਕਰ ਰਹੇ ਹਾਂ? ਤੇ ਸਭ ਤੋਂ ਵੱਧ ਮੋਟਾ ਮਿੱਠਾ ਕਰਦਾ ਹੈ, ਫਾਸਟ ਫੂਡ ਕਰਦਾ ਹੈ, ਜੰਕ ਫੂਡ ਕਰਦਾ ਹੈ, ਮੀਟ ਕਰਦਾ ਹੈ। ਤਕੜੇ ਹੋ ਕੇ ਛੱਡੀਏ। ਇਹ ਮੈਂ ਜਿਹੜੀ ਪਿਆਰ ਵਾਲੀਆਂ ਸੰਗਤਾਂ ਸੁਣਨ ਵਾਲੀਆਂ ਨੇ, ਮੈਨੂੰ ਪਤਾ ਹੈ ਬਹੁਤ ਚੜ੍ਹਦੀ ਕਲਾ ਹੈ ਸਭ ਦੀ, ਕਿਉਂਕਿ ਇੰਟਰਨੈਟ ਦੇ ਮਾਧਿਅਮ ਰਾਹੀਂ ਆਵਾਜ਼ ਦੂਰ ਦੂਰ ਵੀ ਜਾਂਦੀ ਹੈ। ਇਸ ਕਰਕੇ ਗੱਲ ਕਰਨੀ ਪੈਂਦੀ ਹੈ, ਕਿਸੇ ਦਾ ਭਲਾ ਹੋ ਜਾਵੇ। ਗੁਰਬਾਣੀ 'ਚ ਵੀ ਲਿਖਿਆ, ਰਸ ਘੋੜੇ ਰਸ ਸੇਜਾ ਮੰਦਰ, ਰਸ ਘੋੜੇ ਰਸ ਸੇਜਾ ਮੰਦਰ। ਰਸ ਮੀਠਾ ਰਸ ਮਾਸ, ਰਸ ਮੀਠਾ ਰਸ ਮਾਸ। ਬੜੇ ਚਸਕੇ ਲਾ ਲਏ, ਚਸਕੇ। ਏਤੇ ਰਸ ਸਰੀਰ ਕੇ, ਏਤੇ ਰਸ ਸਰੀਰ ਕੇ। ਘਟ ਘਟ ਨਾਮ ਨਿਵਾਸ, ਘਟ ਘਟ ਨਾਮ ਨਿਵਾਸ।
ਮਿੱਠੇ ਦਾ ਰਸ, ਮਾਸ ਦਾ ਚਸਕਾ ਲੱਗ ਗਿਆ। ਜਦੋਂ ਤੱਕ ਇੰਨੇ ਚਸਕੇ ਜ਼ੁਬਾਨ ਨੂੰ ਪਹਿਲਾਂ ਹੀ ਲੱਗੇ ਹੋਏ ਨੇ, ਹਾਏ ਹਾਏ ਤੇ ਆਉਣ ਵਾਲੇ ਸਮੇਂ ਵਿੱਚ ਨਿਕਲੇਗੀ, ਮੂੰਹ ਤੋਂ ਵਾਹਿਗੁਰੂ ਦਾ ਨਾਮ ਨਹੀਂ ਕਦੇ ਨਿਕਲੇਗਾ। ਆਪਣੀ ਖਾਣ ਪੀਣ ਦੀਆਂ ਆਦਤਾਂ ਬਦਲੀਏ। ਸਭ ਕੁਝ ਖਾ ਕੇ ਸਟਾਲ ਲੱਗੇ ਨੇ ਵੱਡੇ ਵੱਡੇ ਵਿਆਹ ਵਿੱਚ, ਸਾਰੀਆਂ ਮਿੱਠੀਆਂ, ਮਿੱਠੇ ਰਸ ਭਿੰਨੇ ਪਦਾਰਥ ਖਾ ਕੇ ਬੰਦਾ ਚਾਹ ਚੱਕ ਕੇ ਵਿੱਚ ਮਿੱਠਾ ਪਾਉਂਦਾ, ਕਹਿੰਦੇ ਚਾਹ ਫਿੱਕੀ ਲੱਗਦੀ ਹੈ, ਚਾਹ ਫਿੱਕੀ ਲੱਗਦੀ ਹੈ। ਤੇ ਮੈਂ ਥੋੜ੍ਹਾ ਜਿਹਾ ਟਾਈਮ ਚਾਹ ਤੇ ਵੀ ਲਾ ਦਿੰਦਾ। ਚਾਹ ਕੰਸਿਸਟੈਂਟ ਜਿਹੜੇ ਚਾਹ ਰੈਗੂਲਰ ਪੀਂਦੇ ਨੇ, ਸਰੀਰ ਤੇ ਭੈੜੀ ਤਰ੍ਹਾਂ ਦੀ ਖਾਜ ਹੋਣੀ, ਖੁਜਲੀ ਹੋਣੀ, ਦਾਗ ਪੈ ਜਾਣੇ, ਇਹ ਕਿਹਦੇ ਕਰਕੇ ਹੈ ਜੀ? ਚਾਹ ਕਰਕੇ। ਐਸੀਡਿਟੀ ਕਾਹਦੇ ਕਰਕੇ ਹੈ? ਚਾਹ ਕਰਕੇ। ਕਈਆਂ ਦੇ ਸਿਰ ਵਿੱਚ ਦਰਦ ਰਹਿੰਦਾ ਹਲਕਾ ਹਲਕਾ, ਉਹ ਕਾਹਦੇ ਕਰਕੇ ਹੈ? ਚਾਹ ਕਰਕੇ। ਬੇਚੈਨੀ ਰਹਿੰਦੀ ਹੈ, ਕਾਹਦੇ ਕਰਕੇ ਹੈ? ਚਾਹ ਕਰਕੇ ਹੈ। ਛਾਈਆਂ ਧੱਬੇ ਕਈਆਂ ਦੇ ਮੂੰਹ ਤੇ ਪਏ ਹੁੰਦੇ ਨੇ, ਉਹ ਕਾਹਦੇ ਕਰਕੇ ਹੈ? ਚਾਹ ਕਰਕੇ ਹੈ। ਸਾਡਾ ਦਿਮਾਗ, ਮਾਈਂਡ, ਯਾਦਦਾਸ਼ਤ ਕਮਜ਼ੋਰ ਕਾਹਦੇ ਕਰਕੇ ਹੁੰਦੀ ਹੈ? ਚਾਹ ਕਰਕੇ ਹੁੰਦੀ ਹੈ। ਕਈਆਂ ਨੂੰ ਨੀਂਦ ਨਹੀਂ ਪ੍ਰੋਪਰ ਆਉਂਦੀ, ਕਿਉਂ ਨਹੀਂ ਆਉਂਦੀ? ਚਾਹ ਕਰਕੇ ਨਹੀਂ ਆਉਂਦੀ। ਖੱਟੇ ਅਡਕਾਰ ਕਾਹਦੇ ਕਰਕੇ ਆਉਂਦੇ ਆ? ਚਾਹ ਕਰਕੇ ਆਉਂਦੇ ਆ। ਇਲਾਜ ਮੇਰੇ ਨਾਲ ਵੀ ਆਪ ਜੀ ਸੰਪਰਕ ਕਰ ਸਕਦੇ ਹੋ, 9915755133। ਮੈਂ ਲੰਨਾ ਕਿਸੇ ਟੀਮ ਨਾਲ ਜੁੜ ਕੇ, ਮੈਂ ਉੱਦਾਂ ਨਹੀਂ ਕਿਸੇ ਚੀਜ਼ ਦੀ ਕੋਈ ਐਡ ਨਹੀਂ ਕਰਦਾ, ਕੋਈ ਮਸ਼ਹੂਰੀ ਨਹੀਂ ਕਰਦਾ। ਕਿਸੇ ਟੀਮ ਨਾਲ ਜੁੜ ਕੇ, ਚੰਗੇ ਕੋਚ ਨਾਲ ਜੁੜ ਕੇ, ਕਿਸੇ ਚੰਗੇ ਭੈਣ ਭਰਾ ਨਾਲ ਜੁੜ ਕੇ, ਸੱਚੇ ਪੱਕੇ ਬੰਦੇ ਨਾਲ ਜੁੜ ਕੇ ਕੁਝ ਸਿੱਖਿਆ। ਔਰ ਉਹ ਐਨਰਜੀ ਡਰਿੰਕ ਫੂਡ ਪਾਈਪ ਸਾਫ਼ ਕਰਦਾ ਹੈ, ਉਹ ਐਨਰਜੀ ਡਰਿੰਕ ਐਨਰਜੀ ਦਿੰਦਾ ਹੈ। ਹੁਣ ਇਸੇ ਕਰਕੇ ਅਸੀਂ ਕੀ ਕਰੀਏ ਜੀ, ਆਪਣੇ ਖਾਣ ਪੀਣ ਦੀਆਂ, ਦੇਖੋ ਚਾਹ ਨਾਲ ਕਿੰਨਾ ਕੁਝ ਮਿਲਦਾ, ਕਿੰਨੇ ਕਿੰਨੇ ਨੁਕਸਾਨ ਨੇ ਚਾਹ ਦੇ, ਪਰ ਅਸੀਂ ਨਹੀਂ ਛੱਡਦੇ। ਸਾਨੂੰ ਬਚਪਨ ਤੋਂ ਆਦਤ ਪਈ ਹੈ, ਸਾਡੇ ਦਾਦੇ ਪੜਦਾਦੇ ਨੇ ਖਤਮ ਕਰ ਦਿੱਤੇ, ਸਾਡੇ ਵੱਡੇ ਵਡੇਰੇ ਨੇ ਖਤਮ ਕਰ ਦਿੱਤੇ, ਸਾਨੂੰ ਅੱਜ ਵੀ ਨਹੀਂ ਸਮਝ ਆਈ। ਬਾਕੀ ਜਿਹੜੇ ਘਰ ਘਰ ਵਿੱਚ ਡਾਕਟਰ ਬੈਠੇ ਨੇ ਨਾ, ਇਹਨਾਂ ਤੋਂ ਬਚਣ ਦੀ ਲੋੜ ਹੈ। ਹਾਂਜੀ, ਕੋਈ ਗੱਲ ਨਹੀਂ, ਇੱਕ ਟਾਈਮ ਤੇ ਸਵੇਰੇ ਉੱਠ ਕੇ ਚੱਲਦਾ ਹੀ ਹੈ, ਕੁਝ ਨਹੀਂ ਹੁੰਦਾ, ਦੋ ਟਾਈਮ ਤੇ ਕਰ ਲਓ। ਇਹਨਾਂ ਤੋਂ ਬਚੋ ਭਾਈ। ਸਾਨੂੰ ਪਤਾ ਹੋਵੇ, ਆ ਵੇਖੋ ਇੱਥੇ ਕੀ ਰੱਖਣਾ ਹੈ, ਇੱਥੇ ਰਸਨਾ ਤੇ ਰੱਖਣਾ ਕੀ ਹੈ। ਗਿਆਨ ਹੋਵੇ ਬੋਲਣਾ ਕੀ ਹੈ। ਗੁਰਬਾਣੀ ਨਾਲ ਸਾਂਝ ਪਾਓ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੁਰਬਾਣੀ ਪੜ੍ਹੋ। ਜਦੋਂ ਇਹ ਸੱਚਾ ਗਿਆਨ ਜੀਵਨ ਵਿੱਚ ਆ ਗਿਆ, ਇੱਥੋਂ ਪਤਾ ਲੱਗੇਗਾ ਬੋਲਣਾ ਕੀ ਹੈ, ਇੱਥੋਂ ਪਤਾ ਲੱਗੇਗਾ ਖਾਣਾ ਕੀ, ਅੰਦਰ ਕੀ ਲੈ ਕੇ ਜਾਣਾ ਹੈ। ਹਰਮੰਦਰ ਦੱਸਿਆ ਗੁਰਬਾਣੀ 'ਚ, ਹਰਮੰਦਰ ਪਰਮਾਤਮਾ ਦਾ ਵਾਸ ਹੈ ਅੰਦਰ। ਅਸੀਂ ਕੀ ਕੁਝ ਖਾਈ ਜਾਂਦੇ ਹਾਂ। ਸਬਜ਼ੀ ਵਾਲਾ ਆਉਂਦਾ, ਉਹ ਸੁੱਕਾ ਲੰਘ ਜਾਂਦਾ ਹੈ।
ਜੇ ਕੋਈ ਰੇਹੜੀ ਜਿਹੀ ਲੈ ਕੇ ਆ ਗਿਆ ਨਾ, ਪਤਾ ਨਹੀਂ ਕੀ ਕੀ ਰੱਖਿਆ ਹੁੰਦਾ ਫਾਸਟ ਫੂਡ ਜਾਂ ਉਹ ਸੁੱਕਾ ਨਹੀਂ ਬੰਦਾ ਜਾਂਦਾ, ਉਹਦੀ ਖਾਲੀ ਰੇਹੜੀ ਕਰਕੇ ਭੇਜਦੇ ਹਾਂ ਆਪਾਂ। ਕਿੰਨਾ ਕੁਝ ਹੈ, ਖੀਰਾ ਲੈ ਲਓ, ਸਲਾਦ ਲੈ ਲਓ, ਟਮਾਟਰ ਲੈ ਲਓ। ਟਮਾਟਰ ਕੱਚਾ ਖਾ ਕੇ ਵੇਖੋ ਕਿੰਨੇ ਦਿਨ ਉਮਰ ਵੱਧਦੀ ਹੈ। ਚੰਗੀਆਂ ਚੀਜ਼ਾਂ ਆਪਣੀ ਬੋਡੀ ਨੂੰ ਦਈਏ, ਫਲ ਫਰੂਟ ਦਈਏ, ਨਿਊਟ੍ਰੀਸ਼ਨ ਦਈਏ। ਮੈਂ ਫਿਰ ਬੇਨਤੀ ਕੀਤੀ ਹੈ ਆਪਣੇ ਪ੍ਰਤੀ, ਮੈਂ ਨੰਬਰ ਵੀ ਦਿੱਤਾ। ਜੇ ਕੁਝ ਮੇਰੇ 'ਚ ਬਦਲਾਵ ਹੈ, ਮੈਂ ਕੁਝ ਕਰਦਾ, ਮੈਂ ਤਾਂ ਨਹੀਂ, ਡਾਕਟਰ ਤੇ ਹੈ ਹੀ ਹੈ, ਹਰ ਇੱਕ ਨੇ ਆਪਣੀ ਦਵਾਈ ਵੇਚਣੀ ਹੁੰਦੀ ਹੈ। ਸਾਰੀ ਸਾਰੀ ਉਮਰ ਕਈਆਂ ਦੀ ਦਵਾਈਆਂ ਨਹੀਂ ਛੁੱਟਦੀਆਂ। ਕਿਉਂ? ਕਿਉਂਕਿ ਖਾਣ ਪੀਣ ਦੀਆਂ ਆਦਤਾਂ ਸਹੀ ਨਹੀਂ ਸੀ। ਪਿਆਸ ਨਾ ਜਾਏ ਹੋੜਤ ਕੀਤੈ, ਜਿਚਰ ਹਰ ਰਸ ਪੱਲੇ ਨਾ ਪਾਏ। ਜਦੋਂ ਤੱਕ ਸੱਚਾ ਗਿਆਨ, ਖਾਣ ਪੀਣ ਦੀਆਂ ਆਦਤਾਂ ਨਹੀਂ ਬਦਲੀਆਂ, ਹਰੀ ਦਾ ਰਸ ਪੱਲੇ ਨਹੀਂ ਉਦੋਂ ਤੱਕ ਭਾਈ, ਤ੍ਰਿਪਤੀ ਨਹੀਂ ਹੋ ਸਕਦੀ, ਪੱਲੇ ਨਹੀਂ ਪੈ ਸਕਦਾ, ਝੋਲੀ ਵਿੱਚ ਨਹੀਂ ਪੈ ਸਕਦਾ ਸੱਚਾ ਨਾਮ। ਇਦਾਂ ਤਸੱਲੀ ਨਹੀਂ ਹੋਣੀ। ਬਾਹਰੀ ਪੈਸੇ ਨਾਲ ਦੇਸ਼ਾਂ ਵਿਦੇਸ਼ਾਂ ਵਿੱਚ ਜਾਣ ਨਾਲ ਤਸੱਲੀ ਨਹੀਂ ਹੋਣੀ, ਤ੍ਰਿਸ਼ਨਾ ਨਹੀਂ ਖਤਮ ਹੋਣੀ। ਤ੍ਰਿਸ਼ਨਾ ਬੁਝੈ ਹਰ ਕੈ ਨਾਮ, ਤ੍ਰਿਸ਼ਨਾ ਬੁਝੈ ਹਰ ਕੈ ਨਾਮ। ਮਹਾ ਸੰਤੋਖ ਹੋਵੈ ਗੁਰ ਬਚਨੀ, ਮਹਾ ਸੰਤੋਖ ਹੋਵੈ ਗੁਰ ਬਚਨੀ। ਪ੍ਰਭ ਸਿਉ ਲਾਗੈ ਪੂਰਨ ਧਿਆਨ, ਪ੍ਰਭ ਸਿਉ ਲਾਗੈ ਪੂਰਨ ਧਿਆਨ। ਜਦੋਂ ਬਾਣੀ ਪੜ੍ਹਦੇ ਹਾਂ, ਬਾਣੀ ਪੜ੍ਹਦੇ ਹਾਂ, ਮਨ ਪੀਂਦਾ ਹੈ, ਮਨ। ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਝਿਮ ਝਿਮ ਵਰਸੈ ਅੰਮ੍ਰਿਤ ਧਾਰਾ। ਮਨ ਪੀਵੈ ਸੁਣ ਸ਼ਬਦ ਵਿਚਾਰ, ਮਨ ਪੀਵੈ ਸੁਣ ਸ਼ਬਦ ਵਿਚਾਰਾ। ਤੇ ਸੁਣੋ ਜੀ, ਇਹ ਬਖਸ਼ਿਸ਼ ਤਾਂ ਹੀ ਹੋਣੀ ਹੈ, ਇਹ ਹਰ ਰਸ ਪਰਮਾਤਮਾ ਦਾ ਨਾਮ, ਇਹ ਹਰ ਰਸ ਕਰਮੀ ਪਾਈਐ, ਕਰਮੀ ਬਖਸ਼ਿਸ਼ ਹੁੰਦਾ ਹੈ। ਸਤਿਗੁਰੂ ਮਿਲੇ ਜਿਸ ਆਏ। ਸਤਿਗੁਰੂ ਤੇ ਪ੍ਰਤੱਖ ਹਾਜ਼ਰ ਨਾਜ਼ਰ ਹੈ। ਸਤਿਗੁਰ ਮੇਰਾ ਸਦਾ ਸਦਾ ਨਾ ਆਵੈ ਨਾ ਜਾਏ, ਅਬਿਨਾਸ਼ੀ ਪੁਰਖ ਹੈ ਸਾਹਮਣੇ ਰਹਿਆ ਸਮਾਏ। ਤੇ ਨਿਰਗੁਣ ਸਰਗੁਣ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਤਿਗੁਰੂ ਜੀ ਹਾਜ਼ਰ ਹਨ। ਸਾਡਾ ਕੰਮ ਕੀ ਹੈ ਹੁਣ? ਗੱਲ ਮੰਨਣੀ। ਆਪ ਜੀ ਨੇ ਕਿੰਨੇ ਬਚਨ ਸਰਵਣ ਕਰੇ ਆ, ਸਾਡਾ ਕੰਮ ਹੈ ਗੱਲ ਮੰਨਣੀ। ਕਹੈ ਨਾਨਕ, ਭਾਵ ਮਹਿਲਾ ਤੀਜਾ, ਸ੍ਰੀ ਗੁਰੂ ਅਮਰਦਾਸ ਜੀ ਬਚਨ ਕਰ ਰਹੇ ਨੇ, ਹੋਰ ਅੰਨ ਰਸ ਸਭ ਵੀਸਰੇ, ਜਾ ਹਰ ਵਸੈ ਮਨ ਆਏ। ਜਦੋਂ ਸੱਚਾ ਖਜ਼ਾਨਾ ਮਨ ਵਿੱਚ ਵਸ ਗਿਆ, ਅਕਲ ਆ ਗਈ, ਹੋਰ ਰਸਾਂ ਦਾ ਧਿਆਨ ਵਿਸਰ ਜਾਏਗਾ, ਵਿਸਰ ਜਾਏਗਾ।